ਬੈਠੇ ਆ, ਕਿੱਥੇ ਬੈਠੇ ਆ? ਹੈ ਜੀ, ਬੈਠੇ ਦਲ ਸਿੰਘ ਜੀ? ਅੱਛਾ ਅੱਛਾ ਅੱਛਾ, ਵਾਹ ਜੀ ਵਾਹ। ਸੋ ਵਾਲੀਬਾਲ ਖੇਡਦੇ ਰਹੇ ਹਾਂ, ਯੂਨੀਵਰਸਿਟੀ ਆਪਣਾ ਲਾਇਬ੍ਰੇਰੀ, ਗੋਲ ਮਾਰਕੀਟ, ਕੋਈ ਏਰੀਆ ਹੈ ਜਾਂ ਨਹੀਂ ਜਿਹੜਾ ਨਾ ਜਾਣਦੇ ਹੋਏ। ਇੱਧਰਲੇ ਪਾਸੇ ਸਾਨੂੰ ਜਾਣ ਨਹੀਂ ਦਿੰਦੇ ਸੀ, ਸੋ ਉੱਧਰ ਹੀ ਰਹਿੰਦੇ ਸੀ। ਬਚਾਓ ਵਿੱਚ ਹੀ ਬਚਾਓ ਹੈ। ਸੋ ਯੂਨੀਵਰਸਿਟੀ ਚ ਆ ਕੇ ਤਾਂ ਮਤਲਬ ਲੱਗਦਾ ਕਿ ਦੁਬਾਰੇ ਐਡਮਿਸ਼ਨ ਲੈ ਲਈਏ। ਤੇ ਇਹ ਜਿਹੜਾ ਸਮਾਂ ਤੁਹਾਡੇ ਲਈ ਬਹੁਤ ਸੁਨਹਿਰੀ ਹੈ, ਕਿਉਂਕਿ ਅੱਜ ਤੁਸੀਂ ਇੱਥੇ ਡਿਗਰੀਆਂ ਲੈਣ ਆਏ ਹੋ, ਕੱਲ੍ਹ ਨੂੰ ਤੁਸੀਂ ਦੇਸ਼ ਦੀਆਂ ਵੱਡੀਆਂ ਵੱਡੀਆਂ ਕੁਰਸੀਆਂ ਤੇ ਬੈਠੇ ਹੋਵੋਗੇ। ਉਹ ਭਾਵੇਂ ਕਿਸੇ ਸਕੀਮ ਰਾਹੀਂ, ਚਾਹੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਰਾਹੀਂ ਪੜ੍ਹੇ ਹੋ, ਚਾਹੇ ਜਨਰਲ ਕੈਟੇਗਰੀ 'ਚ ਪੜ੍ਹੇ ਹੋ, ਉਦੋਂ ਫਿਰ ਉਹ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ ਜਦੋਂ ਤੁਸੀਂ ਕਿਸੇ ਜ਼ਿੰਮੇਵਾਰੀ ਤੇ ਪਹੁੰਚ ਜਾਂਦੇ ਹੋ। ਬਾਬਾ ਸਾਹਿਬ ਬਾਰੇ ਬਹੁਤ ਸਾਰਾ ਬੋਲ ਚੁੱਕੇ ਹਾਂ ਕਿ ਕਿਸ ਕਿੰਨਾ ਹਾਲਾਤਾਂ 'ਚ ਉਹਨਾਂ ਨੇ ਪੜ੍ਹਾਈ ਕੀਤੀ। ਛੇ ਸਾਲ ਦੀ ਉਮਰ 'ਚ ਉਹਨਾਂ ਦੀ ਮਾਤਾ ਜੀ ਦਾ ਦੇਹਾਂਤ ਹੋ ਗਿਆ। ਫਿਰ ਛੂਆਛਾਤ ਦੀ ਉਸ ਵੇਲੇ ਰਿਵਾਜ ਸੀ, ਪੜ੍ਹਨ ਨਹੀਂ ਦਿੰਦੇ ਸੀ, ਪਰ ਉਸ ਤੋਂ ਬਾਅਦ ਬਾਵਜੂਦ ਵੀ ਐਡੀਆਂ ਵੱਡੀਆਂ ਵੱਡੀਆਂ ਡਿਗਰੀਆਂ ਤੇ ਬਾਅਦ ਦੇ ਵਿੱਚ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਬਣਨਾ, ਮਤਲਬ it's unbelievable, ਮਤਲਬ ਸੋਚ ਹੀ ਨਹੀਂ ਸਕਦਾ ਜੀ ਕੋਈ ਇਸ ਲੈਵਲ ਤੇ ਤਾਂ। ਸੋ ਅੱਜ ਉਹਨਾਂ ਨੂੰ ਅਸੀਂ ਦਿਲੋਂ ਸ਼ਰਧਾ ਦੇ ਫੁੱਲ ਭੇਂਟ ਕਰਨ ਆਏ ਹਾਂ। ਔਰ ਮੈਂ ਜਿਸ ਤਰ੍ਹਾਂ ਕਿਹਾ ਸਟੇਟ ਸੈਕਟਰੀ ਸਾਹਿਬ ਨੇ, ਕਿਤੇ ਹੋਰ ਵੀ ਫੰਕਸ਼ਨ ਰੱਖ ਸਕਦੇ ਸੀ ਕਿਤੇ, ਪਰ ਮੈਂ ਕਿਹਾ ਵੀ ਯੂਨੀਵਰਸਿਟੀ ਜਾਂਦੇ ਹਾਂ, ਗੁਰੂ ਤੇਗ ਬਹਾਦਰ ਹਾਲ ਹੈ, ਸਟੂਡੈਂਟ ਆਉਣਗੇ। ਉਹਨਾਂ ਸਟੂਡੈਂਟਾਂ ਨੇ ਨਾ ਸਿਰਫ ਬਾਬਾ ਸਾਹਿਬ ਬਾਰੇ ਆਪ ਕੁਛ ਸਿੱਖਿਆ ਲੈਣੀ, ਉਹਨਾਂ ਨੇ ਅੱਗੇ ਵੀ ਬਹੁਤ ਜ਼ਿਆਦਾ ਦੱਸਣਾ ਹੈ। ਸੋ ਇਹ ਜਿਹੜਾ ਫੰਕਸ਼ਨ ਹੈ ਇਹ ਮਲਟੀਪਲਾਈ ਹੋਊਗਾ ਕਿ ਇੱਦਾਂ ਦੇ ਫੰਕਸ਼ਨ ਵੀ ਹੁੰਦੇ। ਪਹਿਲਾਂ ਤਾਂ ਹੁੰਦੇ ਹੀ ਨਹੀਂ ਸੀ ਆਪਣੇ ਪੰਜਾਬ 'ਚ ਇੱਦਾਂ ਦੇ ਫੰਕਸ਼ਨ ਕੋਈ। ਲੀਡਰਾਂ ਨੇ ਆਪਣੇ ਜਵਾਕਾਂ ਨੂੰ ਪਹਾੜਾਂ ਪੂੜਾਂ ਵਾਲੇ ਸਕੂਲਾਂ 'ਚ ਪਾਤਾ, ਗਰੀਬਾਂ ਦੇ ਬੱਚੇ ਰਹਿ ਗਏ, ਸਰਕਾਰੀ ਸਕੂਲਾਂ ਦਾ ਬੁਰਾ ਹਾਲ ਕਰਤਾ। ਨਾ ਉੱਥੇ ਕੋਈ ਕਮਰਾ, ਨਾ ਉੱਥੇ ਕੋਈ ਬੈਂਚ, ਨਾ ਉੱਥੇ ਪੀਣ ਵਾਲਾ ਪਾਣੀ, ਨਾ ਬਾਥਰੂਮ। ਸਰਕਾਰੀ ਸਕੂਲ ਜਿਹੜੇ ਸੀ ਉਹ ਮਜਬੂਰੀ ਦਾ ਪ੍ਰਤੀਕ ਬਣ ਗਏ ਸੀਗੇ ਗਰੀਬਾਂ ਲਈ ਕਿ ਹੋਰ ਕੀ ਕਰੀਏ, ਫਿਰ ਇੱਥੇ ਪੜ੍ਹਾਉਣੇ ਪੈਣਗੇ ਬੱਚੇ, ਪ੍ਰਾਈਵੇਟ ਜੋਗੀ ਫੀਸ ਹੈ ਨਹੀਂ। ਮੇਰਾ ਜਿਹੜਾ ਸੋਚ ਹੈ ਜਾਂ ਮੇਰਾ ਜਿਹੜਾ ਵਿਜ਼ਨ ਹੈ, ਮੈਂ ਦੋ ਚੀਜ਼ਾਂ ਦੇ ਵਿੱਚ ਲੋਕਾਂ ਦੀ ਮਜਬੂਰੀ ਨੂੰ ਮਰਜ਼ੀ 'ਚ ਬਦਲਣੀ ਚਾਹੁੰਦਾ, ਜਿਹਦੇ 'ਚੋਂ ਕਾਫੀ ਹੱਦ ਤੱਕ ਕਾਮਯਾਬੀ ਮਿਲ ਰਹੀ ਹੈ। ਪਹਿਲੀ ਗੱਲ, ਸਰਕਾਰੀ ਸਕੂਲ। ਸਰਕਾਰੀ ਸਕੂਲਾਂ 'ਚ ਮਜਬੂਰੀ 'ਚ ਬੱਚਾ ਪੜ੍ਹਾਇਆ ਜਾਂਦਾ ਹੈ, ਪ੍ਰਾਈਵੇਟ ਜੋਗੀ ਫੀਸ ਹੈ ਨਹੀਂ ਗਰੀਬ ਗਰੀਬ ਲੋਕਾਂ ਕੋਲੇ। ਮੈਂ ਕਹਿੰਦਾ ਇਹੋ ਜਿਹੇ ਸਕੂਲ ਬਣਾ ਦਾਂਗੇ, ਤੁਹਾਡੀ ਮਜਬੂਰੀ ਮਰਜ਼ੀ 'ਚ ਬਦਲ ਜੂਗੀ। ਜੇ ਬੱਚਾ ਸਰਕਾਰੀ 'ਚ ਪੜ੍ਹਾਉਣਾ, ਸਰਕਾਰੀ 'ਚ ਪੜ੍ਹਾ ਲਓ, ਤੁਹਾਡੀ ਮਰਜ਼ੀ ਹੈ। ਜੇ ਪ੍ਰਾਈਵੇਟ 'ਚ ਪੜ੍ਹਾਉਣਾ, ਪ੍ਰਾਈਵੇਟ 'ਚ ਪੜ੍ਹਾ ਲਓ। ਉੱਧਰ ਹਜੇ ਫੀਸ ਲੱਗੂਗੀ, ਇੱਧਰ ਫੀਸ ਵੀ ਨਹੀਂ ਲੱਗਣੀ। ਪੜ੍ਹਾਈ ਦਾ ਲੈਵਲ ਬਿਲਕੁਲ ਐਜੂਕੇਸ਼ਨ ਦਾ ਉਹ ਸੇਮ ਹੋਊਗਾ, ਬਲਕਿ ਆਪੇ ਹੋਊਗਾ। ਤੇ ਦੂਜੀ ਮਜਬੂਰੀ ਸਰਕਾਰੀ ਹਸਪਤਾਲਾਂ 'ਚ ਇਲਾਜ ਕਰਾਉਣ ਦੀ, ਪ੍ਰਾਈਵੇਟ ਜੋਗੇ ਪੈਸੇ ਹੈ ਨਹੀਂ। ਕਈ ਤਾਂ ਆਪਣੇ ਘਰਾਂ 'ਚ ਹੀ ਬਜ਼ੁਰਗਾਂ ਨੂੰ ਲਈ ਪਏ ਨੇ, ਉਡੀਕ ਉਡੀਕੀ ਜਾਂਦੇ ਨੇ, ਜਦੋਂ ਸਵਾਸ ਪੂਰੇ ਹੋ ਗਏ ਸੰਸਕਾਰ ਕਰ ਦਾਂਗੇ, ਪੈਸੇ ਹੈ ਨਹੀਂ। ਜੇ ਕੋਈ ਐਸੀ ਲਾ ਇਲਾਜ ਬਿਮਾਰੀ ਹੈ, ਆਪ ਵੀ ਕਹਿ ਦਿੰਦੇ ਆ ਕਈ ਵਾਰੀ ਮਰੀਜ਼ ਕਿ ਮੇਰੇ ਤੇ ਪੈਸੇ ਨਾ ਲਾਇਓ, ਨਹੀਂ ਤਾਂ ਜਿਹੜੀ ਇੱਕ ਬਿੱਗਾ ਦੋ ਬਿੱਗੇ ਹੈਗੀ ਉਹ ਵਿਕ ਜੂਗੀ ਜ਼ਮੀਨ। ਹਸਪਤਾਲਾਂ ਤੇ ਲੱਗੇ ਹੋਏ ਆ, ਇਹ ਵੀ ਤੁਹਾਡੀ ਮਰਜ਼ੀ ਹੋਊਗੀ। ਇਲਾਜ ਸਰਕਾਰੀ ਚ ਕਰਾਉਣਾ ਸਰਕਾਰੀ ਚ ਕਰਾ ਲਿਓ, ਪ੍ਰਾਈਵੇਟ ਚ ਕਰਾਉਣਾ ਪ੍ਰਾਈਵੇਟ ਚ ਕਰਾ ਲਿਓ। ਮਸ਼ੀਨਾਂ ਸਰਕਾਰੀ ਚ ਪ੍ਰਾਈਵੇਟ ਨਾਲੋਂ ਵੀ ਅਪਡੇਟ ਲਿਆ ਕੇ ਲਾ ਰਹੇ ਹਾਂ। ਇੱਧਰ ਫੀਸ ਨਹੀਂ ਲੱਗਣੀ, ਉਧਰ ਫੀਸ ਲੱਗੂ। ਇਹ ਚ ਵੀ ਤੁਹਾਡੀ ਮਰਜ਼ੀ ਜਿਹੜੀ ਹੈ ਉਹ ਹੋ ਜਾਊਗੀ ਮਜਬੂਰੀ ਦੀ ਬਜਾਏ। ਸੋ ਇਹੀ ਸੁਪਨੇ ਸਾਡੇ ਜਿਹੜੇ ਪੁਰਖੇ ਨੇ ਉਹਨਾਂ ਨੇ ਲਏ ਸੀਗੇ। ਚੌਦਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ ਨੂੰ ਬਾਬਾ ਸਾਹਿਬ ਦਾ ਜਨਮ ਹੋਇਆ ਤੇ ਬਲਕਿ ਆਪਾਂ ਤਾਂ ਹੁਣ ਪੁਰਾਣੀਆਂ ਗੱਲਾਂ ਕਰਦੇ ਹਾਂ, ਮੈਂ ਕਿਉਂਕਿ ਆਪਾਂ ਜ਼ਿਆਦਾਤਰ ਮਾਲਵੇ ਤੋਂ ਹੀ ਹਾਂ ਆਪਾਂ ਜ਼ਿਆਦਾ। ਮੈਂ ਆਪ ਦੇਖਿਆ ਹੋਇਆ ਪਿੰਡ ਸਾਡੇ, ਜਦੋਂ ਛੋਟੇ ਹੁੰਦੇ ਸੀ ਤਾਂ ਸਾਡੇ ਸੀਰੀ ਦਾ ਜਾਂ ਪਾਲੀ ਦਾ ਉਹਦਾ ਭਾਂਡਾ ਅਲੱਗ ਪਿਆ ਹੁੰਦਾ ਸੀਗਾ ਜੀ, ਪੌੜੀ ਪੌੜੀਆਂ ਦੇ ਉੱਤੇ ਪਿਆ ਜਾਂ ਉੱਧਰ ਪਿਆ। ਤੇ ਅਸੀਂ ਬੱਚੇ ਹੁੰਦੇ ਸੀ, ਸਾਨੂੰ ਕਹਿੰਦੇ ਵੀ ਭੋਲੇ ਨੂੰ ਜਾਂ ਬਲੌਰ ਨੂੰ ਹੈ ਨਾ, ਜਾਂ ਦਰਸ਼ਨ ਸਾਡੇ ਜਿਹੜੇ ਸੀਰੀ ਪਾਲੀ ਰਹੇ ਆ, ਉਹਨੂੰ ਚਾਹ ਦੇਣੀ ਹੈ ਜਾਂ ਰੋਟੀ ਪਾਉਣੀ ਹੈ, ਭਾਂਡਾ ਨਹੀਂ ਨਾਲ ਲੱਗਣਾ ਚਾਹੀਦਾ, ਐਂ ਤਾਹਾਂ ਤੋਂ ਪਾਉਣੀ ਹੈ। ਮਤਲਬ ਇਹ ਤਾਂ ਹੁਣ ਤੱਕ ਦੇਖਦੇ ਰਹੇ ਹਾਂ ਜੀ। ਸੋ ਮੈਂ ਜਾਣਦਾ ਉਹਨਾਂ ਘਰਾਂ ਦੇ ਨਕਸ਼ੇ ਜਿੱਥੇ ਮੈਂ ਦਿਹਾੜੀਆਂ ਪੁੱਛਣ ਜਾਂਦਾ ਰਿਹਾ। ਜੇ ਚੁੱਲ੍ਹਾ ਤਾਂ ਅੱਗ ਨਹੀਂ, ਜੇ ਅੱਗ ਹੈ ਤਾਂ ਪਰਾਂਤ ਨਹੀਂ, ਜੇ ਪਰਾਂਤ ਹੈ ਤਾਂ ਆਟਾ ਨਹੀਂ, ਜੇ ਆਟਾ ਹੈ ਤਾਂ ਬਾਲਣ ਨਹੀਂ, ਜੇ ਮੰਜਾ ਤਾਂ ਛੱਤ ਨਹੀਂ, ਜੇ ਛੱਤ ਹੈ ਤਾਂ ਰਜਾਈ ਨਹੀਂ, ਜੇ ਰਜਾਈ ਹੈ ਤਾਂ ਉਹ 'ਚ ਲੋਗਰ ਨਹੀਂ, ਕਿਉਂਕਿ ਰਜਾਈ ਉੱਪਰ ਲੈ ਕੇ ਵੀ ਸਾਰੀ ਛੱਤ ਦਿਖਦੀ ਹੈ। ਮੈਂ ਉਹ ਜਾਣਦਾ, ਸਾਰੀਆਂ ਚਾਚੀਆਂ ਤਾਈਆਂ ਲੱਗਦੀਆਂ ਸਾਡੇ ਆਪਣੇ ਸ਼ਰੀਕੇ ਕਬੀਲੇ 'ਚ ਹੁੰਦੇ ਆ। ਸੋ ਇਹਨੂੰ ਖਤਮ ਸਿਰਫ ਨਾ ਕੋਈ ਨੀਲੇ ਕਾਰਡ ਕਰੇ, ਨਾ ਪੀਲਾ, ਨਾ ਹਰਾ ਕਾਰਡ ਕਰੇ, ਇਹਨੂੰ ਖਤਮ, ਇਹਨਾਂ ਦੀ ਘਰਾਂ ਦੀ ਗਰੀਬੀ ਨੂੰ ਸਿਰਫ ਤੇ ਸਿਰਫ ਕੁਆਲਿਟੀ ਐਜੂਕੇਸ਼ਨ ਹੀ ਚੱਕ ਸਕਦੀ ਹੈ, ਜੇ ਉਹਨਾਂ ਦੇ ਜਵਾਕਾਂ ਨੂੰ ਪੜ੍ਹਾ ਦਈਏ ਬਸ। ਜੇ ਉਹਨਾਂ ਦੇ ਬੱਚਿਆਂ ਨੂੰ ਪੜ੍ਹਾ ਦਈਏ ਤਾਂ ਉਹਨਾਂ ਦੀਆਂ ਕਈ ਪੀੜ੍ਹੀਆਂ ਦੀ ਗਰੀਬੀ ਚੱਕੀ ਜਾਊਗੀ। ਨਹੀਂ ਤਾਂ ਇੰਨੂ ਜਿਹੜੇ ਨੇ ਨਾ, ਇੰਨੂਆਂ ਨਾਲ ਇੱਥੇ ਗੰਜ ਪੈ ਗਏ ਲੇਡੀਜ਼ ਦੇ। ਇੰਨੂ ਪੱਕਾ ਹੀ ਰਹਿੰਦਾ ਸਿਰ ਤੇ। ਸਵੇਰੇ ਗੋਹੇ ਵਾਲਾ ਬੱਠਲ ਹੈ, ਦੁਪਹਿਰੇ ਚਰੀ ਵਾਲੀ ਪੰਡ ਹੈ, ਸ਼ਾਮ ਨੂੰ ਲੱਕੜਾਂ ਵਾਲੀ ਭਰੀ ਹੈ। ਬਸ ਹਰ ਵਕਤ ਇੰਨੂ ਜਿਹੜੇ ਨੇ ਸਿਰ ਤੇ ਰਹਿੰਦੇ ਨੇ, ਗੋਲ ਗੋਲ ਨਿਸ਼ਾਨ ਪੈ ਗਏ ਜੀ। ਇਸ ਲੈਵਲ ਤੱਕ ਮੈਂ ਜਾਣਦਾ ਜੀ ਉਹਨਾਂ ਨੂੰ। ਇਹਨਾਂ ਨੇ ਧਿਆਨ ਹੀ ਨਹੀਂ ਦਿੱਤਾ। ਰਾਜੇ ਸੀ, ਵੱਡੇ ਬੰਦੇ ਸੀ, ਜਿੱਤ ਜਾਂਦੇ ਸੀ, ਅੰਦਰੋਂ ਕੁੰਡੇ ਬੰਦ ਕਰ ਲੈਂਦੇ ਸੀ, ਪਬਲਿਕ ਨਾ ਆ ਜੇ ਕਿਤੇ। ਪੌਣੇ ਪੰਜ ਸਾਲਾਂ ਬਾਅਦ ਉਹਨਾਂ ਦੇ ਓ ਐਸ ਡੀ ਵਗੈਰਾ ਯਾਦ ਕਰਾਉਂਦੇ ਸੀ, ਸਰ ਪਬਲਿਕ ਕੋਲੇ ਜਾਣ ਦਾ ਟਾਈਮ ਆ ਗਿਆ, ਕੁੰਡਾ ਖੋਲ ਲਈਏ। ਤੇ ਖੋਲ ਲਓ ਕੁੰਡਾ, ਬਥੇਰਾ ਐਂ ਕਰਕੇ ਖੋਲ, ਕੁੰਡਾ ਤਾਂ ਖੋਲ ਲਿਆ, ਗੇਟ ਨਹੀਂ ਖੋਲਦੇ ਸੀ। ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ ਥੱਲੋਂ। ਬਾਅਦ ਚ ਪਤਾ ਲੱਗਿਆ ਲੱਕੜ ਨਹੀਂ ਫੁੱਲੀ ਜੀ, ਲੋਕ ਬਾਹਰੋਂ ਲਾ ਗਏ ਕੁੰਡਾ। ਉਹ ਕਹਿੰਦੇ ਹੁਣ ਅੰਦਰ ਹੀ ਰਹੋ ਬਸ, ਹੁਣ ਹੁਣ ਅੰਦਰ ਹੀ ਬੈਠੇ ਨੇ ਉਹ। ਜਦੋਂ ਤੁਸੀਂ ਲੋਕਾਂ ਵਾਸਤੇ ਕੁੰਡੇ ਨਹੀਂ ਖੋਲੋਗੇ, ਲੋਕ ਤੁਹਾਡੇ ਵਾਸਤੇ ਕਿਉਂ ਖੋਲਣਗੇ ਬਈ? ਸੋ ਇਸ ਯੂਨੀਵਰਸਿਟੀ ਦੇ ਇਸ ਸਟੇਜ ਤੋਂ ਅਸੀਂ ਕਲਾਕਾਰ ਦੇ ਤੌਰ ਤੇ ਨਿਕਲੇ, ਆਹ ਤਾਂ ਸੋਚਿਆ ਹੀ ਨਹੀਂ ਸੀ ਕਦੇ ਕਿ ਬਤੌਰ ਮੁੱਖ ਮੰਤਰੀ ਵੀ ਇੱਥੇ ਆਉਣਾ ਪਊਗਾ। ਪਰਮਾਤਮਾ ਜ਼ਿੰਮੇਵਾਰੀਆਂ ਕਈ ਵਾਰੀ ਵੱਡੀਆਂ ਦਿੰਦਾ, ਪਰ ਮੈਂ ਕਹਿਣਾ ਹੁੰਦਾ ਕਿ ਜਿਹੜਾ ਚੁੰਝ ਦਿੰਦਾ ਉਹ ਚੋਗਾ ਵੀ ਦਿੰਦਾ। ਤੁਸੀਂ ਦੇਖਿਓ ਪੰਛੀਆਂ ਦੀ ਚੁੰਝ, ਚਿੜੀ ਦੀ ਚੁੰਝ ਛੋਟੀ ਹੁੰਦੀ ਹੈ ਕਿ ਉਹਨੇ ਉੱਪਰੋਂ ਹੀ ਦਾਣੇ ਚੁੱਕ ਚੁਗਣੇ ਹੁੰਦੇ ਆ। ਬਗਲੇ ਦੀ ਚੁੰਗ ਚੁੰਝ ਜਿਹੜੀ ਹੈ ਵੱਡੀ ਹੁੰਦੀ।